ਪਾਸਾ ਵੇਖਿਆ ਨਾ ਪਾਸਾ ਵੇਖਿਆ, ਉਹਨੇ ਆਪਦੇ ਮੂੰਹ ਚੋਂ ਕੱਢ ਕੇ ਜਦੋਂ ਐਂ ਸਿੱਟੀ ਤਾਂ ਉਹ ਸਾਡੇ ਬਾਣੇ ਦੇ ਉੱਤੇ ਆ ਕੇ ਲੱਗੀ। ਇਹ ਜਿਹੜੇ ਤੰਬਾਕੂ ਵਾਲੇ ਪਦਾਰਥ ਆ, ਉਹ ਸ਼ਰੇਆਮ ਵਿਕ ਰਹੇ ਆ। ਸਰਕਾਰੀ ਥਾਂ ਤੇ ਕਬਜ਼ਾ, ਨਾ ਕੋਈ ਉਹਦੀ ਮਨਜ਼ੂਰੀ ਆ, ਨਾ ਕੋਈ ਉਹਦੇ ਕੋਲ ਲਾਇਸੈਂਸ। ਇੱਕ ਤਾਂ ਉਹ ਜਿਹੜੀਆਂ ਕੂਲ ਲਿਪਾਂ ਜੀਆਂ, ਉਹ ਪੁੜੀਆਂ ਥਾਂ ਥਾਂ ਤੇ ਖਿਲਰੀ। ਗੁਰੂ ਮਹਾਰਾਜ ਦੀ ਤਾਂ ਜਦੋਂ ਅਸੀਂ ਸਰੂਪ ਲੈ ਕੇ ਜਾਂਦੇ ਆ ਤਾਂ ਥਾਂ ਥਾਂ ਤੇ ਇਹ ਜਗਤ ਜੂਟ ਖਿਲਰੀ ਪਈ ਆ। ਇੱਥੋਂ ਤੱਕ ਕਿ ਗੁਰੂ ਘਰਾਂ ਦੇ ਵਿੱਚ ਵੀ ਇਹ ਪੁੜੀਆਂ ਵੜ ਚੁੱਕੀਆਂ। ਆਰਟੀਆਈ ਅਸੀਂ ਪਾ ਪਾ ਕੇ ਹੰਭ ਗਏ ਆ, ਅੱਜ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ ਆਰਟੀਆਈ ਦਾ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਇਹ ਤੁਹਾਨੂੰ ਪੁੱਛਣਾ ਚਾਹੁੰਦੇ ਨਸ਼ਿਆਂ ਬਾਰੇ ਜੀ, ਵੀ ਨਸ਼ਿਆਂ ਦੀ ਮੁਹਿੰਮ 'ਚ ਪੁਲਿਸ ਵੀ ਬਹੁਤ ਕੰਮ ਕਰ ਰਹੀ ਆ, ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ, ਤੇ ਤੁਸੀਂ ਕੀ ਕਰ ਰਹੇ ਆ ਇਸ ਮੁਹਿੰਮ ਤੇ?
ਬਹੁਤ ਵਧੀਆ ਗੱਲ ਆ ਜੇ ਕਿਸੇ ਨੇ ਸਾਨੂੰ ਆ ਕੇ ਪੁੱਛਿਆ ਹਨਾ, ਕਿਉਂਕਿ ਅੱਜ ਕੱਲ ਜਿਹੜਾ ਮਾਹੌਲ ਚੱਲ ਰਿਹਾ ਉਹ ਕੋਈ ਇਹ ਜਿਹੜੇ ਆਪਣੇ ਨ- ਅਹ ਸਮਾਜ ਦੇ ਵਿੱਚ ਜਿਹੜੀਆਂ ਊਣਤਾਂ ਆਈਆਂ ਹਨਾ, ਉਹਨਾਂ ਬਾਰੇ ਕੋਈ ਚਰਚਾ ਨਹੀਂ ਕਰਦਾ ਹਨਾ, ਕੋਈ ਜਾਤ ਪਾਤ ਦੇ ਮਸਲੇ ਤੇ ਨਹੀਂ ਚਰਚਾ ਕਰਦਾ।
ਨਾ ਜੀ।
ਹਾਂਜੀ।
ਜਿਹੜੀਆਂ ਆਪਣੀਆਂ ਅਹ, ਸਿੱਖੀ ਦੇ ਵਿੱਚ ਜਿਹੜੀਆਂ ਇਹ ਅਹ, ਆਹ ਕੁਰੀਤੀਆਂ ਚੱਲ ਰਹੀਆਂ ਹਨਾ।
ਕੁਰੀਤੀਆਂ ਚੱਲ ਰਹੀਆਂ,
ਚਲੋ ਬਹੁਤ ਵਧੀਆ ਗੱਲ ਆ। ਚਲੋ ਆਜੋ ਸਿੰਘ ਸਾਹਿਬ, ਕਰੋ ਗੱਲ, ਬੈਠੋ ਸਜੋ।
ਆਪਣੇ ਲੰਡੇ ਕੇ ਪਿੰਡ ਨਾ ਮਿੱਤਰ ਆਪਣਾ ਕੋਈ, ਤੇ ਉਹ ਤੰਬਾਕੂ ਦਾ ਸੇਵਨ ਕਰਦੇ ਸੀਗੇ ਤੇ ਉਹਨਾਂ ਦਾ ਕੈਂਸਰ ਨਾਲ ਡੈਥ ਹੋ ਗਈ ਉਹਨਾਂ ਦੀ।
ਹਾਂਜੀ। ਹਾਂਜੀ। ਵਾਹਿਗੁਰੂ।
ਨੌਜਵਾਨ ਮੁੰਡਾ ਸੀਗਾ ਜੀ, ਤੇ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋਣ ਚੱਲੇ ਸੀਗੇ ਤੇ ਖਾਲਸਾ ਜੀ ਨਾਲ ਵਾਰਤਾਲਾਪ ਹੋਈ ਤੇ ਇਹਨਾਂ ਨੇ ਦੱਸਿਆ ਕਿ ਆਪ ਜੀ ਵੀ ਇਸ ਚੀਜ਼ ਦਾ ਦਰਦ ਸਮਝਦੇ ਹੋ, ਕਿਉਂਕਿ ਇਹ ਦਰਦ ਉਸੇ ਨੂੰ ਪਤਾ ਜਿਹਦੇ ਘਰ ਦਾ ਚਿਰਾਗ ਚਲਾ ਗਿਆ।
ਹਾਂਜੀ। ਬਿਲਕੁਲ।
ਤੇ ਜਿਹੜੀ ਤੁਹਾਡੀ ਮੁਹਿੰਮ ਆ, ਮੈਂ ਚਾਹੁੰਦਾ ਵਾਂ ਪੰਜਾਬ ਦਾ ਹਰੇਕ ਜੀ, ਯਾਨੀ ਕਿ ਇੱਕ ਕਹਾਵਤ ਆ ਛੋਟੀ ਜੀ, ਉਹ ਕਹਿੰਦੇ ਵੀ ਕੋਈ ਜਾਤੀ ਨੀਚ ਨਹੀਂ ਹੋਤੀ, ਪਰ ਹਰ ਜਾਤੀ ਮੇਂ ਨੀਚ ਇਨਸਾਨ ਹੋਤੇ ਹੈ ਨਾ ਜੀ?
ਹਾਂਜੀ। ਹਾਂਜੀ। ਬਿਲਕੁਲ।
ਕਿ ਜਿਹੜੀਆਂ ਚਿੱਟੀਆਂ ਪੋਸ਼ਾਕਾਂ ਉਹ 'ਚ ਕਾਲੇ ਲੋਕ ਬਾਹਲੇ ਨੇ, ਤੇ ਕਈ ਵਾਰੀ ਕਾਲੇ ਜਿਹੜੇ ਲੋਕ ਹੁੰਦੇ ਉਹਨਾਂ 'ਚ ਚਿੱਟੀਆਂ ਪੋਸ਼ਾਕਾਂ ਹੁੰਦੀਆਂ, ਹੈ ਨਾ ਜੀ?
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤੇ ਦਿਓ ਜੀ ਇਜਾਜ਼ਤ ਸਾਨੂੰ ਕਿ ਆਪ ਜੀ ਨਾਲ ਵਾਰਤਾਲਾਪ ਕਰ ਸਕੀਏ।
ਜ਼ਰੂਰ।
ਠੀਕ ਹੈ ਜੀ।
ਆਪ ਜੀ ਦਾ ਧੰਨਵਾਦ। ਫਤਿਹ ਪਹਿਲਾਂ ਆਪਾਂ ਗਜਾਈਏ ਸਾਰੇ ਜਾਣੇ ਹਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਜਿਹੜੀ ਇਹ ਆਪਾਂ ਗੱਲਬਾਤ ਕਰਨੀ ਆ ਹਨਾ, ਉਹ ਤੁਸੀਂ ਦੱਸੋ ਜੀ।
ਹਾਂਜੀ,
ਹਾਂਜੀ।
ਇਹ ਮੰਨ ਲਓ ਉੱਥੇ ਚੌਂਕ 'ਚ ਇੱਕ ਖੋਖਾ ਬਣਿਆ ਜੀ।
ਹਾਂਜੀ।
ਚਲੋ ਉਹ ਬਹੁਤ ਟਾਈਮ ਦਾ ਜੀ, ਅੱਜ ਦਾ ਨੀਗਾ।
ਹਾਂਜੀ।
ਤੇ ਆਪ ਜੀ ਦੇ ਮਨ ਦੇ ਵਿੱਚ ਕੀ ਖਿਆਲ ਨੇ ਕਿ ਮੰਨ ਲਓ ਜੇ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਤੇ ਇੱਕ ਪੁਆਇੰਟ ਆਫ ਵਿਊ ਹੁੰਦਾ, ਮੰਨ ਲਓ ਕਿਸੇ ਚੀਜ਼ ਤੇ ਇੱਕ ਕੇਂਦਰ ਬਿੰਦੂ ਹੁੰਦਾ।
ਹਾਂਜੀ। ਹਾਂਜੀ।
ਕੇਂਦਰ ਬਿੰਦੂ ਹੁੰਦਾ ਕਿ ਮੰਨ ਲਓ ਆਪਾਂ ਇਸ ਚੀਜ਼ ਤੇ ਆਹ ਕੰਮ ਕਰਨਾ ਵਾ ਜਿਹਦੇ ਵਿੱਚ ਜਿਹੜਾ ਆਮ ਬੰਦਾ ਉਹਨੇ ਘਰ ਪਰਿਵਾਰ ਵੀ ਪਾਲਣਾ, ਤੇ ਕਾਨੂੰਨ ਇਸ ਚੀਜ਼ ਦੀ ਮਰਿਆਦਾ, ਉਹ ਕਾਨੂੰਨ ਦੀ ਮਰਿਆਦਾ ਨੂੰ ਨਾ ਭੰਗ ਕਰੇ, ਠੀਕ ਹੈ ਜੀ, ਕਿ ਲੀਗਲ ਤੌਰ ਤੇ ਆਪਾਂ ਕੰਮ ਕਰਨਾ।
ਹਾਂਜੀ। ਹਾਂਜੀ।
ਤੁਸੀਂ ਕੀ ਚਾਹੁੰਦੇ ਆ, ਤੁਹਾਡੀ ਸੋਚ ਕੀ ਹੈ, ਤੇ ਆਪਾਂ ਕਿਵੇਂ ਲੋਕਾਂ ਨੂੰ ਵੀ ਰਲਾ ਲਈਏ ਨਾਲ, ਤੇ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਨਾ ਹੋਵੇ, ਸਹਿਮਤੀ ਨਾਲ ਇਹ ਕੰਮ ਹੋ ਜਾਵੇ, ਲੀਗਲ ਤੌਰ ਤੇ ਹੋ ਜਾਵੇ।
ਹਾਂਜੀ। ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਜੀ। ਚਲੋ ਪਹਿਲਾਂ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਦਿੰਦੇ ਹਾਂ ਆਪਣੇ ਜੱਥੇ ਬਾਰੇ, ਹੈ ਨਾ ਜੀ, ਕਿਉਂਕਿ ਨਾਲ ਜਿਹੜੇ ਸਿੰਘ ਬੈਠੇ ਆ ਇਹ ਦਾਸ ਨਾਲ ਬਹੁਤ ਪ੍ਰੇਮ ਪਿਆਰ ਨਾਲ ਜੁੜੇ ਹੋਏ ਆ, ਹਨਾ।
ਸੱਤ ਜੀ। ਹਾਂਜੀ। ਸੱਤ ਜੀ।
ਸਾਡੇ ਜਿਹੜੇ ਜਥੇਦਾਰ ਹਨ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ, ਜੋ ਕਿ ਸਦਾ ਹੀ ਇਹ ਤਤਪਰ ਰਹਿੰਦੇ ਆ, ਜੇ ਵੀ ਸਮਾਜ ਵਿੱਚ ਉਣਤਾਈਆਂ ਹੁੰਦੀਆਂ ਜਾਂ ਜੋ ਵੀ ਕੋਈ ਉਹੋ ਜਿਹੀ ਗੱਲਬਾਤ ਹੁੰਦੀ ਆ ਗੁਰੂ ਘਰਾਂ ਦੇ ਵਿੱਚ ਮਰਿਆਦਾ ਤੋਂ ਉਲਟ ਹੁੰਦਾ ਕੰਮ, ਉਹ ਸਾਨੂੰ ਸਮੇਂ-ਸਮੇਂ ਤੇ ਇਹੀ ਹਦਾਇਤਾਂ ਦਿੰਦੇ ਆ ਕਿ ਆਪਾਂ ਵੱਧ ਚੜ੍ਹ ਕੇ ਚੜ੍ਹਦੀ ਕਲਾ ਲਈ ਕਾਰਜ ਕਰਨੇ ਹਨ, ਹਨਾ।
ਹਾਂਜੀ ਜੀ। ਸੱਤ ਜੀ।
ਤੇ ਅਸੀਂ ਕਰਦੇ ਵੀ ਆ ਸਾਰੇ ਰਲ ਕੇ, ਹਨਾ। ਇਹ ਜਿਹੜੀ ਤੁਸੀਂ ਗੱਲ ਪੁੱਛੀ ਆ, ਇਹ ਜਿਹੜਾ ਜਗਤ ਝੂਠ ਤੰਬਾਕੂ ਆ ਉਹਦੇ ਬਾਰੇ ਪੁੱਛੀ ਆ ਤੁਸੀਂ ਗੱਲਬਾਤ, ਹਨਾ।
ਹਾਂਜੀ।
ਇਹ ਸਾਡਾ ਕੋਈ ਮਕਸਦ ਨਹੀਂ ਸੀਗਾ ਕਿ ਅਸੀਂ ਉਸ ਦਿਨ ਉਹਦੀ ਵੀਡੀਓ ਵਾਇਰਲ ਕਰਦੇ। ਉਹ ਖੋਖੇ ਵਾਲੀ ਵੀਡੀਓ ਵਾਇਰਲ ਬਹੁਤ ਹੋਈ ਆ, ਹਨਾ, ਲਗਭਗ ਤੀਹ ਪੈਂਤੀ ਹਜ਼ਾਰ ਬੰਦੇ ਨੇ ਵੇਖ ਲਈ ਉਹ ਵੀਡੀਓ।
ਸੱਤ ਜੀ। ਹਾਂਜੀ ਜੀ, ਕਾਫੀ ਵਾਰ। ਸੱਤ ਜੀ।
ਤੇ ਚਲੋ ਸਾਡਾ ਕੋਈ ਇਹ ਜਿਹਾ ਮਕਸਦ ਨਹੀਂ ਸੀਗਾ ਵੀ ਅਸੀਂ ਕਿਸੇ ਨਾਲ ਲੜੀਏ ਜਾਂ ਕਿਸੇ ਤੇ ਉਹ ਜਿਹੀ ਕਾਰਵਾਈ ਕਰੀਏ, ਕਿਉਂਕਿ ਇਹ ਬਾਣੇ ਦੇ ਜਿਹੜੇ ਆਪਣੇ ਗੁਣ ਆ, ਹਨਾ, ਉਹ ਗੁਣ ਹੀ ਗੁਣ ਆ, ਕੋਈ ਇਹ ਬਾਣੇ ਚ ਔਗਣ ਹੈ ਨਹੀਂ। ਬਾਣੇ ਔਗਣ ਜਿਹੜਾ ਉਹ ਜਿਹੜਾ ਬਾਣਾ ਧਾਰਨ ਕਰਦਾ ਉਸ ਬੰਦੇ ਵਿੱਚ ਹੋ ਸਕਦਾ, ਪਰ ਇਹ ਬਾਣਾ ਅਕਾਲ ਪੁਰਖ ਦਾ, ਹਨਾ, ਇਹਦੇ ਵਿੱਚ ਕੋਈ ਔਗਣ ਨਹੀਂ।
ਸੱਤ ਜੀ।
ਉਸ ਦਿਨ ਅਸੀਂ ਆ ਰਹੇ ਸੀ ਉੱਧਰੋਂ ਇੱਕ ਨੰਬਰ ਸਿਟੀ ਦੇ ਵਿੱਚੋਂ, ਥਾਣੇ ਦੇ ਵਿੱਚੋਂ ਕੋਈ ਸਾਨੂੰ ਉਹੋ ਜਿਹਾ ਕਾਰਜ ਸੀ, ਕਿਸੇ ਨੇ ਸੱਦਿਆ ਸੀ ਸਾਨੂੰ। ਚਲੋ ਅਸੀਂ ਉਸ ਤੋਂ ਜਦੋਂ ਕਾਰਜ ਕਰਕੇ ਬਾਹਰ ਆਏ ਤਾਂ ਅਸੀਂ ਕੀ ਵੇਖਦੇ ਹਾਂ, ਇੱਕ ਵਿਅਕਤੀ ਜਾ ਰਿਹਾ ਸਾਡੇ ਮੂਹਰਲੇ ਪਾਸੇ, ਅਸੀਂ ਪਿੱਛੇ ਆ ਰਹੇ ਹਾਂ, ਉਹ ਮੂਹਰਲੇ ਪਾਸੇ ਜਾ ਰਿਹਾ ਹੈ। ਉਹਨੇ ਕੀ ਕੀਤਾ ਜੀ, ਆਪਦਾ ਜਿਹੜਾ ਜਗਤ ਝੂਠ ਜਿਹੜਾ ਤੰਬਾਕੂ, ਉਹ ਜਿਹੜੇ ਸਾਡੇ ਨਿਹੰਗਾਂ ਸਿੰਘਾਂ ਦੀ ਭਾਸ਼ਾ ਦੇ ਵਿੱਚ ਕਹਿੰਦੇ ਵੀ ਗਧੀ ਚੁੰਘ ਰਿਹਾ ਸੀ ਜਾਂ ਆਪਦੀ ਸਿਗਰਟ ਪੀ ਰਿਹਾ ਸੀਗਾ।
ਹਾਂਜੀ।
ਉਹਨੇ ਪੀ ਕੇ ਜਦੋਂ ਉਹਦੀ ਖਤਮ ਹੋਈ, ਉਹਨੇ ਆਏ ਆਸਾ ਵੇਖਿਆ ਨਾ ਪਾਸਾ ਵੇਖਿਆ, ਉਹਨੇ ਆਪਦੇ ਮੂੰਹ ਚੋਂ ਕੱਢ ਕੇ ਜਦੋਂ ਆਏ ਸਿੱਟੀ ਤਾਂ ਉਹ ਸਾਡੇ ਬਾਣੇ ਦੇ ਉੱਤੇ ਆ ਕੇ ਲੱਗੀ।
ਸੱਤ।
ਤੇ ਬਾਣੇ ਦੇ ਉੱਤੇ ਆ ਕੇ ਲੱਗੀ ਤਾਂ ਸਾਨੂੰ ਇਹ ਮਹਿਸੂਸ ਹੋਇਆ, ਕਿਉਂਕਿ ਗੁਰੂ ਪਰਮੇਸ਼ਰ ਜਿਹੜੇ ਸਾਡੇ ਸਤਿਗੁਰੂ ਹਨ, ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ, ਉਹਨਾਂ ਵੱਲੋਂ ਸਾਨੂੰ ਕੁਝ ਕੁ ਹਦਾਇਤਾਂ ਹੋਈਆਂ ਹਨ।
ਹੂੰ।
ਹਦਾਇਤਾਂ ਦੇ ਵਿੱਚ ਆਪਾਂ ਕਹਿੰਦੇ ਹਾਂ ਇੱਕ ਕੁਰਹਿਤਾਂ ਹੁੰਦੀਆਂ ਤੇ ਇੱਕ ਬੱਜਰ ਕੁਰਹਿਤਾਂ। ਚਾਰ ਬੱਜਰ ਕੁਰਹਿਤਾਂ ਦੇ ਵਿੱਚੋਂ ਇੱਕ ਇਹ ਬੱਜਰ ਕੁਰਹਿਤ ਵੀ ਮਹਾਰਾਜ ਨੇ ਸਾਨੂੰ ਕਹੀ ਹੈ ਕਿ ਜਿਹੜਾ ਤੰਬਾਕੂ ਇਹ ਜਗਤ ਝੂਠ ਆ, ਜਿਹੜਾ ਸਿੱਖ ਇਹਦਾ ਸੇਵਨ ਕਰਦਾ ਉਹ ਨਰਕਾਂ ਦਾ ਭਾਗੀ ਹੁੰਦਾ, ਤੇ ਜੇ ਕੋਈ ਭੁੱਲ ਭੁਲੇਖੇ ਕਰ ਵੀ ਲਵੇ ਤਾਂ ਉਹਨੂੰ ਪੇਸ਼ ਹੋਣਾ ਪੈਂਦਾ ਪੰਜਾਂ ਪਿਆਰਿਆਂ ਅੱਗੇ ਤੇ ਆਪਦੀ ਗਲਤੀ ਮੰਨਣੀ ਪੈਂਦੀ ਆ, ਕਿਉਂਕਿ ਕੁਰਹਿਤਾਂ ਕਰਕੇ ਤਾਂ ਬੰਦਾ ਬਚ ਸਕਦਾ, ਪਰ ਜਿਹੜੀ ਬੱਜਰ ਕੁਰਹਿਤ ਹੁੰਦੀ ਆ ਉਹ ਜੋ ਸਿੱਖ ਕਰਦਾ ਉਹ ਸਿੱਖ ਨਹੀਂ ਰਹਿੰਦਾ, ਉਹਦਾ ਸਾਰਾ ਧਰਮ ਕਰਮ ਨਸ਼ਟ ਹੋ ਜਾਂਦਾ। ਇਸ ਕਰਕੇ ਜਦੋਂ ਅਸੀਂ ਉੱਥੇ ਅੱਗੇ ਜਾਂਦੇ ਹਾਂ ਤਾਂ ਕੀ ਦੇਖਦੇ ਹਾਂ, ਉਹ ਬੰਦਾ ਜਦੋਂ ਅਸੀਂ ਉਹਨੂੰ ਚਲੋ ਕੋਈ ਉਹ ਜਿਹਾ ਐਕਸ਼ਨ ਨਹੀਂ ਲਿਆ, ਅਸੀਂ ਇਨਸਾਨੀਅਤ ਦੇ ਤੌਰ ਤੇ ਉਹਨੂੰ ਕਿਹਾ ਵੀ ਭਾਈ ਤੂੰ ਇਹ ਕਿਉਂ ਕਰ ਰਿਹਾ ਇਹ ਕਰਮ, ਜਿਹਦੇ ਨਾਲ ਕਿ ਦੂਜੇ ਨੂੰ ਵੀ ਨੁਕਸਾਨ ਪਹੁੰਚਦਾ।
ਵਾਹਿ ਵਾਹਿ।
ਕਿਉਂਕਿ ਇਹ ਡਾਕਟਰਾਂ ਨੇ ਵੀ ਦੱਸਿਆ, ਵਿਗਿਆਨੀਆਂ ਨੇ ਵੀ ਦੱਸਿਆ ਕਿ ਜਿਹੜਾ ਬੰਦਾ ਇਹ ਜਗਤ ਝੂਠ ਦਾ ਸੇਵਨ ਕਰਦਾ ਜਾਂ ਪੀਂਦਾ ਕਹਿ ਲਈਏ, ਉਹਨੂੰ ਤਾਂ ਨੁਕਸਾਨ ਹੋਣਾ ਹੀ ਹੋਣਾ, ਜਿਹੜਾ ਆਸ-ਪਾਸ ਉਹਦੇ ਆਲੇ ਦੁਆਲੇ ਵੀ ਬੰਦਾ ਫਿਰਦਾ ਜਾਂ ਇਨਸਾਨ ਫਿਰਦਾ, ਉਹਨੂੰ ਉਸ ਤੋਂ ਦੁੱਗਣਾ ਨੁਕਸਾਨ ਹੁੰਦਾ।
ਤੇ ਇਸ ਕਰਕੇ ਅਸੀਂ ਉਹਨੂੰ ਕਿਹਾ, ਭਾਈ ਤੂੰ ਇਹ ਕਰਮ ਕੀਤਾ ਜਿਹੜਾ ਬਹੁਤ ਮਾੜਾ ਕੀਤਾ, ਸਖਤ ਸ਼ਬਦਾਂ ਵਿੱਚ ਕਿਹਾ। ਪਰ ਉਹਨੇ ਕਿਹਾ ਵੀ ਬਾਬਾ ਜੀ ਉਹ ਪਰਲੇ ਪਾਸੇ ਵੇਖੋ ਤੁਸੀਂ ਜਾ ਕੇ, ਉੱਥੇ ਭੰਡਾਰ ਆ, ਇਹ ਜਿਹੜੇ ਤੰਬਾਕੂ ਵਾਲੇ ਪਦਾਰਥ ਆ ਉਹ ਸ਼ਰੇਆਮ ਵਿਕ ਰਹੇ ਆ। ਚਲੋ ਅਸੀਂ ਅੱਗੇ ਗਏ, ਅੱਗੇ ਜਾ ਕੇ ਉਸਨੂੰ ਭਲੇ ਮਾਨਸ ਬੰਦੇ ਨੂੰ ਪੁੱਛਿਆ, ਬਜ਼ੁਰਗ ਸੀ, ਉਹਨੂੰ ਅਸੀਂ ਨਿਮਰਤਾ ਸਹਿਤ ਪੁੱਛਿਆ ਵੀ ਭਾਈ ਤੂੰ ਇਹ ਜਿਹੜੀ ਇੱਥੇ ਚੀਜ਼ਾਂ ਵੇਚ ਰਿਹਾ, ਕਿਉਂਕਿ ਚੌਂਕ ਦੇ ਵਿੱਚ ਪਿੱਛੇ ਜੇ ਸਾਡੇ ਸਿੰਘਾਂ ਨੇ ਸ਼ਰਧਾਈ ਦੀ ਦੁਕਾਨ ਲਾਈ ਸੀ ਉੱਥੇ, ਉਹਨਾਂ ਨੂੰ ਮਿਹਣਾ ਕਰਨ ਦੱਸੇ, ਉਹ ਕਹਿੰਦੇ ਵੀ ਅਸੀਂ ਇੱਥੇ ਲੱਗਣ ਨਹੀਂ ਦੇਣੀ।
ਸੱਤ ਜੀ, ਹਾਂਜੀ।
ਸ਼ਰਧਾਈ ਦੇ ਨਾਲ ਤੁਸੀਂ ਜਾਣਦੇ ਵੀ ਬਦਾਮ, ਕਾਜੂ ਸਾਰਾ ਕੁਝ ਹੁੰਦੇ ਹਨਾ, ਕੋਈ ਉਹ 'ਚ ਨਸ਼ਾ ਨਹੀਂ ਹੁੰਦਾ ਹਨਾ, ਉਹਦੇ ਨਾਲ ਸਿਹਤ ਬਣਦੀ ਆ ਹਨਾ।
ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ, ਹਾਂਜੀ। ਸਿਹਤ ਬਣਦੀ ਹੈ।
ਪਰ ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ। ਉਹਨੂੰ ਜਦੋਂ ਪੁੱਛਿਆ ਅਸੀਂ, ਭਾਈ ਤੇਰੇ ਕੋਲ ਮਨਜ਼ੂਰੀ ਹੈਗੀ? ਕਹਿੰਦਾ ਮੇਰੇ ਕੋਲੇ ਮਨਜ਼ੂਰੀ ਹੈ ਨਹੀਂ। ਕਿੰਨੇ ਕੁ ਟਾਈਮ ਦਾ ਹੋ ਸਕਦਾ ਉਹ ਪੰਦਰਾਂ ਵੀਹ ਸਾਲ ਹੋ ਗਏ ਹੁਣ।
ਹਾਂਜੀ।
ਚਲੋ ਅਸੀਂ ਪਰ ਜਦੋਂ ਵੇਖਦੇ ਹਾਂ ਸਾਨੂੰ ਸੁਰਤ ਜੀ ਸਾਡੀ ਸੰਭਲੀ ਆ ਵੀ ਜਾਣੀ ਕਿ ਪੰਜ ਸੱਤ ਸਾਲ ਤਾਂ ਹੋ ਗਏ ਉੱਥੇ ਹੀ ਉਹ ਖੋਖਾ ਲੱਗਾ।
ਸਿੱਧੇ ਤੌਰ ਤੇ ਇੱਕ ਸਰਕਾਰੀ ਥਾਂ ਤੇ ਕਬਜ਼ਾ।
ਹਾਂ, ਸਰਕਾਰੀ ਥਾਂ ਤੇ ਕਬਜ਼ਾ, ਨਾ ਕੋਈ ਉਹਦੀ ਮਨਜ਼ੂਰੀ ਆ, ਨਾ ਕੋਈ ਉਹਦੇ ਕੋਲ ਲਾਇਸੈਂਸ ਆ, ਤੇ ਉਹ ਸ਼ਰੇਆਮ ਉੱਥੋਂ ਕੋਈ ਵੀ ਰਾਹੀ ਪਾਂਧੀ ਸਾਡੀ ਧੀ ਭੈਣ ਜਾਂ ਬੱਚੇ ਲੰਘਦੇ ਆ ਤਾਂ ਉਹਨਾਂ ਤੇ ਬਹੁਤ ਹੀ ਮਾੜਾ ਅਸਰ ਪੈਂਦਾ, ਕਿਉਂਕਿ ਸ਼ਰੇਆਮ ਵਿਕ ਰਿਹਾ। ਦੂਜੀ ਗੱਲ ਕਿ ਕੁਛ ਕੁ ਥਾਵਾਂ ਹੁੰਦੀਆਂ ਨੇ ਜਿੱਥੇ ਆਪਾਂ ਕਹਿ ਦਈਏ ਵੀ ਲਕੋ ਹੋ ਜਾਊਗਾ, ਪਰ ਜਿਹੜੀ ਇਹ ਥਾਂ ਹੈਗੀ ਇਹ ਮੇਨ ਚੌਂਕ ਆ। ਇਹ ਚੌਂਕ ਵੱਜਦਾ ਹੀ ਬੱਤੀਆਂ ਵਾਲਾ, ਜੋਗਿੰਦਰ ਸਿੰਘ ਚੌਂਕ ਜਿਹੜਾ ਪੁਰਾਣਾ ਚੌਂਕ ਹੁੰਦਾ ਸੀਗਾ, ਇਹ ਮੇਨ ਚੌਂਕ ਆ ਬੱਤੀਆਂ ਵਾਲਾ। ਇੱਕ ਪਾਸੇ ਇਹਦੇ ਬੱਸ ਸਟੈਂਡ ਆ, ਪਿਛਲੇ ਪਾਸੇ ਇਹਦਾ ਇੱਕ ਨੰਬਰ ਸਿਟੀ ਥਾਣਾ, ਇੱਧਰਲੇ ਪਾਸੇ ਪੁਰਾਣੀਆਂ ਕਚਹਿਰੀਆਂ, ਜਾਣੀ ਕਿ ਪੂਰੀ ਇੱਥੇ ਆਵਾਜਾਈ ਪਬਲਿਕ ਪਲੇਸ ਜਿਹਨੂੰ ਕਹਿ ਦਿੰਦੇ ਆ।
ਆਬਾਦੀ ਹੈ।
ਤੇ ਸਾਡਾ ਕਾਨੂੰਨ ਇਹੀ ਕਹਿੰਦਾ ਵੀ ਪਬਲਿਕ ਪਲੇਸ ਦੇ ਵਿੱਚ ਅਸੀਂ ਕੋਈ ਇਹੋ ਜਿਹਾ ਤੰਬਾਕੂ ਪਦਾਰਥ ਨਹੀਂ ਵੇਚ ਸਕਦੇ। ਚਲੋ ਬੇਨਤੀ ਕੀਤੀ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਆਪ ਜੀ ਨੇ ਗੱਲ ਕੀਤੀ ਸੀਗੀ, ਕਹਿੰਦੇ ਵੀ ਜਿਹੜਾ ਤੰਬਾਕੂ ਆ ਉਹ ਕੱਢ ਕੇ ਜਦੋਂ ਮਾਰਦੇ ਉਹ ਇਹ ਵੀ ਨਹੀਂ ਵੇਖਦੇ ਕਿ ਗੁਰਦੁਆਰਾ ਵਾ ਜਾਂ ਕੋਈ ਸਿੰਘ ਆ, ਤੇ ਉਹ ਪੈਰਾਂ ਨੂੰ ਲੱਗਦਾ। ਤੇ ਅੱਗੇ ਆਪ ਜੀ।
ਹਾਂਜੀ, ਇਹ ਗੱਲ ਤੁਹਾਡੀ ਚਲੋ ਕੁਛ ਕੁ ਗੱਲਾਂ ਹੁੰਦੀਆਂ ਜਿਹੜੀਆਂ ਬੰਦਾ ਦਿਮਾਗ 'ਚ ਨਹੀਂ ਲੈ ਕੇ ਬੈਠਦਾ ਹਨਾ। ਚਲੋ ਤੁਹਾਡੀ ਗੱਲ ਇਹ ਵਿੱਚ ਹੀ ਆ ਇੱਕ ਪੂਰਾ, ਯਾਨੀ ਕਿ ਇੱਕ ਜਿਹੜਾ ਆਪਣਾ ਸਿੱਖ ਧਰਮ ਦੇ ਵਿੱਚ ਪ੍ਰਚਲਿਤ ਜਿਹੜੀ ਗੱਲ ਹੈਗੀ ਆ ਉਹ ਇਹ ਆ ਕਿ ਗੁਰੂ ਸਾਹਿਬ ਨੇ ਜਦੋਂ ਆਪਣਾ ਘੋੜਾ ਤੰਬਾਕੂ ਰੱਖ ਕੇ ਖੇਤ ਆ ਗਿਆ ਸੀਗਾ, ਜਦੋਂ ਘੋੜੇ ਨੂੰ ਉਹਨਾਂ ਨੇ ਜਦੋਂ ਲੰਘਾਉਣਾ ਚਾਹਿਆ ਤਾਂ ਉਹ ਘੋੜਾ ਕਹਿੰਦੇ ਉੱਥੋਂ ਇੱਕ ਪੈਰ ਵੀ ਉਹਨੇ ਅੱਗੇ ਨਹੀਂ ਪੁੱਟਿਆ ਹਨਾ। ਕਿਉਂਕਿ ਇਹ ਜਗਤ ਜੂਠ ਜਿਹੜੀ ਤੰਬਾਕੂ ਆ, ਇਹਦਾ ਜੇ ਪੁਰਾਣੇ ਪੁਰਾਤਨ ਇਤਿਹਾਸ ਵੇਖਿਆ ਜਾਵੇ ਤਾਂ ਇਹ ਉੱਥੋਂ ਨਿਕਲਿਆ ਕਿ ਹਿੰਦੂਆਂ ਵਾਸਤੇ ਵੀ ਇਹ ਬੱਜਰ ਗੁਨਾਹ ਹੈ ਤੇ ਸਿੱਖਾਂ ਵਾਸਤੇ ਤਾਂ ਹੈਗਾ ਹੀ ਹੈਗਾ ਬੱਜਰ ਗੁਨਾਹ, ਜਿਹੜਾ ਇਹ ਸਿੱਖ ਹੋ ਕੇ ਧਰਮ ਦੇ ਵਿੱਚ ਹੋ ਕੇ ਕਰਦਾ। ਤੇ ਕਹਿੰਦੇ ਜਦੋਂ ਘੋੜਾ ਨਹੀਂ ਲੰਘਿਆ ਤੇ ਜਦੋਂ ਅਸੀਂ ਤੁਰਦੇ ਫਿਰਦੇ ਹਾਂ ਵਿਚਰਦੇ ਸਮਾਜ ਦੇ ਵਿੱਚ ਹਨਾ, ਜਿਹੜੀ ਵੀ ਧਰਤੀ ਆ ਉੱਥੇ ਆਪਾਂ ਉੱਥੇ ਵਿਚਰਨਾ ਹੀ ਹੁੰਦਾ, ਕਿਉਂਕਿ ਉੱਥੇ ਤੁਰਨਾ ਫਿਰਨਾ ਹੁੰਦਾ। ਤੇ ਜਦੋਂ ਅਸੀਂ ਪੈਰ ਧਰਦੇ ਹਾਂ ਤਾਂ ਥੱਲੇ ਵੇਖੀਦਾ, ਇੱਕ ਤਾਂ ਉਹ ਜਿਹੜੀਆਂ ਕੂਲ ਲਿਪਾਂ ਜੀਆਂ ਉਹ ਪੁੜੀਆਂ ਥਾਂ ਥਾਂ ਤੇ ਖਿਲਰੀਆਂ ਪਈਆਂ, ਕਿਤੇ ਸਿਗਰਟਾਂ ਪਈਆਂ, ਕਿਤੇ ਕੁਛ ਪਿਆ, ਵੀ ਇੰਨਾ ਬੁਰਾ ਹਾਲ ਆ।
ਉਹ ਗੁਰੂ ਦਾ ਘੋੜਾ ਆਪਾਂ ਕਹਿ ਦਿੰਦੇ ਆ, ਜਾਨਵਰ ਨਹੀਂ ਕਹਿੰਦੇ ਅਸੀਂ, ਜਾਨ ਭਾਈ ਕਹਿੰਦੇ ਉਹਨੂੰ।
ਹਾਂਜੀ।
ਗੁਰੂ ਸਾਹਿਬ ਨੇ ਬਹੁਤ ਵੱਡਾ ਦਰਜਾ ਦਿੱਤਾ ਹਨਾ।
ਹਾਂਜੀ।
ਤੇ ਗੁਰੂ ਗੁਰੂ ਦਾ ਘੋੜਾ ਜੇ ਉੱਥੋਂ ਨਹੀਂ ਲੰਘਿਆ ਤੇ ਗੁਰੂ ਦਾ ਸਿੱਖ ਕਿਵੇਂ ਲੰਘ ਜੂ ਉੱਥੋਂ ਦੀ ਟੱਪ ਕੇ ਹਨਾ।
ਲੰਘ ਜੂਗਾ।
ਤੇ ਹੁਣ ਮਜਬੂਰੀ ਦੇ ਵਿੱਚ ਸਾਨੂੰ ਵਿਚਰਨਾ ਪੈਂਦਾ ਗੁਰੂ ਮਹਾਰਾਜ ਦੀ ਦਾ। ਜਦੋਂ ਅਸੀਂ ਸਰੂਪ ਲੈ ਕੇ ਜਾਂਦੇ ਆ ਉਹਨਾਂ ਗੁਰਬਾਣੀ ਦਾ ਪਾਠ ਉਚਾਰਨ ਵਾਸਤੇ, ਜੇ ਕਿਸੇ ਦੇ ਘਰੇ ਲੈ ਕੇ ਜਾਂਦੇ ਜਾਂ ਕਿਤੇ ਵੀ ਲੈ ਕੇ ਜਾਂਦੇ ਆ, ਤਾਂ ਥਾਂ ਥਾਂ ਤੇ ਇਹ ਜਗਤ ਜੂਠ ਖਿਲਰੀ ਪਈ ਆ, ਕਿਉਂਕਿ ਜਿਹੜਾ ਪੀਂਦਾ ਉਹ ਆਸਾ ਵੀ ਨਹੀਂ ਵੇਖਦਾ, ਪਾਸਾ ਵੀ ਨਹੀਂ ਵੇਖਦਾ। ਉਹਨੇ ਕੱਢ ਕੇ ਐਂ ਚਲਾ ਕੇ ਮਾਰਨਾ ਹੁੰਦਾ ਤੇ ਉਹ ਨਹੀਂ ਵੇਖਦਾ ਇੱਥੇ ਗੁਰਦੁਆਰਾ ਜਾਂ ਇੱਥੇ ਮੰਦਿਰ ਆ ਜਾਂ ਇੱਥੇ ਮਸਜਿਦ ਆ। ਤੇ ਜਾਣੀ ਕਿ ਬਹੁਤ ਹੀ ਸਿਸਟਮ ਬਹੁਤ ਬੁਰਾ ਹਾਲ ਹੋਇਆ ਪਿਆ ਹੈ। ਤੇ ਰੱਬ ਰਾਖਾ, ਕੀ ਕਰੀਏ ਹੁਣ, ਇਹ ਅਕਾਲ ਪੁਰਖ ਤੇ ਗੱਲ ਛੱਡੀ ਆ ਜਾਂ ਅਸੀਂ ਪ੍ਰਸ਼ਾਸਨ ਨੂੰ ਤਾਂ ਦੁਹਾਈਆਂ ਦੇ ਕੇ ਹਟ ਗਏ ਆ।
ਹਾਂਜੀ।
ਚਲੋ ਮੈਂ ਤੁਹਾਨੂੰ ਗੱਲ ਇਹ ਵੀ ਦੱਸਣੀ ਚਾਹਣਾ ਕਿ ਜਿਹੜੇ ਇਹ ਖੋਖਾ ਜਾਂ ਸ਼ਹਿਰ ਦੇ ਵਿੱਚ ਹੋਰ ਖੋਖੇ ਸੀਗੇ, ਉਹਨਾਂ ਦੇ ਬਾਬਤ ਅਸੀਂ ਇੱਕ ਆਰ ਟੀ ਆਈ ਪਾਈ ਸੀਗੀ। ਆਰ ਟੀ ਆਈ ਜਿਹੜੀ ਆਪਾਂ ਕਿਸੇ ਤੋਂ ਸੂਚਨਾ ਪ੍ਰਾਪਤ ਕਰਦੇ ਹਾਂ, ਆਰ ਟੀ ਆਈ ਅਸੀਂ ਪਾ ਪਾ ਕੇ ਹੰਭ ਗਏ ਹਾਂ, ਅੱਜ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ ਆਰ ਟੀ ਆਈ ਦਾ।
ਹਾਂਜੀ।
ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਚੰਗੇ ਚੰਗੇ ਅਫਸਰਾਂ ਨੂੰ ਵੀ ਮਿਲੇ ਹਾਂ ਵੀ ਭਾਈ ਇਹ ਖੋਖਾ ਸਾਰਿਆਂ ਦੇ ਮੱਥੇ ਲੱਗਦਾ ਹੈ, ਇਹਦੇ ਨਾਲ ਸਾਡੇ ਚਲੋ ਅਸੀਂ ਨਿਮਰਤਾ ਦੇ ਵਿੱਚ ਰਹਿ ਕੇ ਉਸ ਬੰਦੇ ਨਾਲ, ਇਨਸਾਨ ਨਾਲ ਗੱਲ ਕੀਤੀ ਪੂਰੀ, ਜਾਣੀ ਕਿ ਕੋਈ ਜਿਵੇਂ ਆਪਾਂ ਇਨਸਾਨੀਅਤ ਦੇ ਤੌਰ ਤੇ ਹਨਾ। ਪਰ ਜਿਹੜੇ ਸਾਡੇ ਕੁਝ ਕੁ ਸਿੰਘ ਆ, ਉਹ ਗਰਮ ਖੂਨ ਦੇ ਵੀ ਹੈਗੇ ਆ, ਜਦੋਂ ਉਹ ਰੋਕਦੇ ਆ ਜਾਂ ਉਹਨਾਂ ਦੇ ਸਾਹਮਣੇ ਕੋਈ ਸਿਗਰਟ ਪੀ ਕੇ ਐਂ ਸਿੱਟਦਾ ਤਾਂ ਉੱਥੇ ਮੱਲੋ ਜੋਰੀ ਲੜਾਈ ਹੋ ਜਾਂਦੀ ਆ ਜੀ।
ਹੋ ਜਾਂਦੀ ਹੈ।
ਤੇ ਫਿਰ ਬਦਨਾਮੀ ਇਹ ਹੁੰਦੀ ਆ ਕਿ ਨਿਹੰਗ ਸਿੰਘ ਫਲਾਨੇ ਨੇ ਫਲਾਨੇ ਦਾ ਗੁੱਟ ਲਾਤਾ ਜਾਂ ਸੱਟ ਮਾਰਤੀ ਜਾਂ ਕੋਈ ਉਹ ਜਿਹੀ ਹਰਕਤ ਕਰਤੀ ਹਨਾ, ਜਿਸ ਦੇ ਨਾਲ ਕਿ ਬਦਨਾਮੀ ਸਿੱਖਾਂ ਦੀ ਹੁੰਦੀ ਆ। ਪਰ ਸਿੱਖਾਂ ਨੂੰ ਇਹ ਆਦੇਸ਼ ਹੋਇਆ ਕਿ ਜਿਹੜੀ ਇਹ ਜਗਤ ਜੂਠ ਆ, ਇਹਦੇ ਨੇੜੇ ਤੇੜੇ ਵੀ ਨਹੀਂ ਖੜਨਾ। ਤੇ ਫਿਰ ਦੱਸੋ ਸਿੱਖ ਧਰਮ ਦੇ ਵਿੱਚ ਹੋ ਕੇ, ਹਾਂ ਬਿਲਕੁਲ ਇਹਦਾ ਵਿਰੋਧ ਕਰਨਾ, ਇਹਨੂੰ ਬਾਹਰ ਕੱਢਣਾ।
ਇਹਦਾ ਵਿਰੋਧ ਵੀ ਕਰਨਾ ਜਿੰਨਾ ਹੋ ਸਕੇ। ਹਾਂਜੀ।
ਤੇ ਜੇ ਸ਼ਰੇਆਮ ਵਿਕੂਗਾ ਤਾਂ ਵਿਰੋਧ ਤਾਂ ਹੋਣਾ ਹੀ ਹੋਣਾ, ਲੜਾਈਆਂ ਵੀ ਹੋਣਗੀਆਂ ਉੱਥੇ।
ਜਿਵੇਂ ਆਪ ਜੀ ਹੁਣੇ ਗੱਲ ਕਰ ਰਹੇ ਸੀਗੇ ਜਦੋਂ ਆਪਾਂ ਕੈਮਰਾ ਨਹੀਂ ਔਨ ਕੀਤਾ ਸੀਗਾ ਕਿ ਜਿਵੇਂ ਇੱਕ ਗੈਂਗਸਟਰ ਆ ਹਨਾ, ਕਿ ਉਹ ਇੱਕ ਬੰਦਾ ਮਾਰਦਾ ਜਾਂ ਵੱਧ ਤੋਂ ਵੱਧ ਦਸ ਬੰਦਾ ਮਾਰ ਲੂਗਾ, ਠੀਕ ਹੈ ਜੀ, ਤੇ ਉਹਨੂੰ ਸਰਕਾਰ ਕਹਿੰਦੀ ਹੈ ਵੀ ਇਹਨੂੰ ਉਮਰ ਕੈਦ ਜਾਂ ਫਾਂਸੀ ਸਜ਼ਾ ਦਿੱਤੀ ਜਾਵੇ।
ਹਾਂਜੀ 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 ਹਾਂਜੀ
ਬਟ ਜਿਹੜੀ ਇੱਕ ਛੋਟੀ ਜਿਹੀ ਪੁੜੀ ਜਿਹੜਾ ਵੇਚ ਰਿਹਾ ਉਹ ਗੈਂਗਸਟਰ ਨਹੀਂ ਗਾ? ਕੀ ਉਹ ਕਾਤਲ ਨਹੀਂ ਗਾ?
ਬਿਲਕੁਲ।
ਠੀਕ ਹੈ ਜੀ। ਇਸ ਇੱਕ ਗੈਂਗਸਟਰ ਆ, ਗੈਂਗਸਟਰ ਦੀ ਲੜਾਈ ਮੰਨ ਲਓ ਗੈਂਗਸਟਰ ਨਾਲ ਹੋਊਗੀ ਜਾਂ ਉਹ ਕਿਸੇ, ਬਟ ਜਿਹੜਾ ਇਹ ਨਸ਼ਾ ਵਾ, ਤੰਬਾਕੂ ਹੋ ਗਿਆ ਜਾਂ ਜਾਣ ਲਓ ਜਾਨਲੇਵਾ ਨਸ਼ਾ ਕੋਈ ਵੀ ਆ, ਕਿਸੇ ਤਰ੍ਹਾਂ ਦਾ ਵੀ ਆ, ਠੀਕ ਹੈ ਜੀ, ਤੇ ਇਹ ਇਹਨੇ ਇਹ ਨਹੀਂ ਪਤਾ ਕਿ ਕਿਸੇ ਦਸਾਂ ਸਾਲ ਦੇ ਜਵਾਕ ਨੂੰ ਮਾਰ ਪਾ ਦੇਣੀ ਹੈ, ਠੀਕ ਹੈ ਜੀ।
ਹੂੰ ਬਿਲਕੁਲ। ਬਿਲਕੁਲ।
ਤੇ ਕਈ ਵਾਰੀ ਅੱਜ ਦੀ ਡੇਟ ਦੇ ਵਿੱਚ ਤਾਂ ਸਕੂਲਾਂ ਦੇ ਵਿੱਚ ਵੇਖਿਆ ਗਿਆ ਕਿ ਜਿਹੜੇ ਬੱਚੇ ਆ, ਠੀਕ ਹੈ ਜੀ, ਭਾਵੇਂ ਕੁੜੀਆਂ ਤੇ ਭਾਵੇਂ ਮੁੰਡੇ ਆ, ਉਹ ਚੈਣੀ ਖੈਣੀ ਦਾ ਸੇਵਨ ਆਮ ਕਰ ਰਹੇ ਆ। ਕਿ ਅਸੀਂ ਪਿੱਛੇ ਜੇ ਦਿਲਬਾਗ ਸਿੰਘ ਜੀ ਨੇ, ਉਹ ਬਾਈ ਜੀ ਉਹਨਾਂ ਨੇ ਕਾਫੀ ਆਪਣਾ ਚਲਾਇਆ ਸੀ ਮੁਹਿੰਮ ਜਿਹਾ, ਤੇ ਉਹਨਾਂ ਨੂੰ ਸਿਰਫ ਉਹ ਦਿਖਦੇ ਹੀ ਨਹੀਂ, ਪਤਾ ਨਹੀਂ ਕਿੱਥੇ, ਮੇਰੇ ਖਿਆਲ ਤੋਂ ਗਾਇਬ ਹੀ ਹੋ ਗਏ ਉਹ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਕਾਫੀ ਕੁਝ ਚੱਲਿਆ ਸੀਗਾ ਇਹ, ਤੇ ਉਹਨਾਂ ਨੇ ਸਕੂਲਾਂ ਦੇ ਵਿੱਚ ਰੇਡ ਮਾਰੀ ਤੇ ਆਮ ਹੀ ਜਿਹੜੇ ਵਾਸ਼ਰੂਮ ਵਗੈਰਾ ਨੇ ਉੱਥੇ ਚੈਣੀ ਖੈਣੀਆਂ ਆਮ ਮਿਲੀਆਂ ਵਾ, ਤੇ ਇੱਥੋਂ ਤੱਕ ਕਿ ਜਿਹੜੀਆਂ ਕੁੜੀਆਂ ਦੇ ਵਾਸ਼ਰੂਮ ਆ ਉੱਥੋਂ ਵੀ ਮਿਲੀਆਂ।
ਵਾਹਿਗੁਰੂ। ਬਾਈ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ। ਦੇਖੋ ਇਹ ਜਿਹੜੇ ਤੰਬਾਕੂ ਦੀਆਂ ਪੁੜੀਆਂ ਜਿਹੀਆਂ ਜਿਹੜੀਆਂ ਇਹ ਕੂਲ ਲਿਪਾਂ ਜਿਹੀਆਂ ਲਾਉਂਦੇ ਆ, ਇਹ ਨਾ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗਏ, ਦੇਖੋ ਉੱਥੇ ਹਰੇਕ ਗਰੀਬ ਬੰਦੇ ਨੇ ਇਲਾਜ ਕਰਾਉਣ ਆਉਣਾ ਹਨਾ, ਕਿਉਂਕਿ ਆ ਆਮ ਬੰਦਾ ਜਿਹੜਾ ਉਹ ਇਲਾਜ ਨਹੀਂ ਕਰਾ ਸਕਦਾ ਮਹਿੰਗੇ ਹਸਪਤਾਲਾਂ ਦੇ ਵਿੱਚ ਹਨਾ।
ਹਾਂਜੀ, ਠੀਕ ਹੈ ਜੀ, ਸੱਤ ਆ ਜੀ। ਹਾਂਜੀ।
ਤੇ ਅਸੀਂ ਉੱਥੇ ਜਦੋਂ ਗਏ, ਗੁਰੂ ਨਾਨਕ ਦੇਵ ਜੀ ਦੇ ਤਸਵੀਰ ਲੱਗੀ, ਚਲੋ ਸਿੱਖ ਤਸਵੀਰਾਂ ਨੂੰ ਨਹੀਂ ਮੰਨਦਾ, ਪਰ ਜਿਸ ਨਾਲ ਯਾਦ ਆਉਂਦੀ ਹੈ ਹਨਾ ਗੁਰੂ ਦੀ ਹਨਾ, ਉਹ ਤਾਂ ਮੰਨਣ ਯੋਗ ਹੀ ਹੁੰਦੀ ਹੈ ਹਨਾ।
ਹਾਂਜੀ, ਹਾਂਜੀ,
ਤਸਵੀਰਾਂ ਲੱਗੀਆਂ ਹੋਈਆਂ ਤੇ ਅਸੀਂ ਉੱਤੇ ਜਦੋਂ ਝਾਤ ਮਾਰਦੇ ਹਾਂ, ਹਰੇਕ ਵਾਰਡ ਦੇ ਵਿੱਚ, ਹਰੇਕ ਕਮਰੇ ਦੇ ਵਿੱਚ ਜਿਹੜੇ ਉਹ ਪੁੜੀਆਂ ਜੀਆਂ, ਪਤਾ ਨਹੀਂ ਉਹ ਕੋਈ ਕੰਪੀਟੀਸ਼ਨ ਹੋਇਆ ਹੋਊਗਾ ਉੱਥੇ, ਸਾਰੀਆਂ ਛੱਤ ਨਾਲ ਚੰਬੇੜੀਆਂ ਪਈਆਂ ਉੱਥੇ।
ਹਾਂਜੀ। ਅੱਛਾ।
ਬਾਥਰੂਮਾਂ ਦੇ ਵਿੱਚ ਜਾ ਵੜੋ, ਉੱਥੇ ਸਾਰੇ ਮੂਹਰੇ ਪਈਆਂ ਉਹ। ਇੱਥੋਂ ਤੱਕ ਕਿ ਗੁਰੂ ਘਰਾਂ ਦੇ ਵਿੱਚ ਵੀ ਇਹ ਪੁੜੀਆਂ ਵੜ ਚੁੱਕੀਆਂ। ਤੇ ਉਹ ਬਾ ਜਿੱਥੇ ਜਿਵੇਂ ਤੁਸੀਂ ਕਹਿੰਦੇ ਆ ਵੀ ਆਪਣਾ ਜਦੋਂ ਕਿਸੇ ਨੇ ਆਪਣਾ ਜਾਣਾ ਬਾਥਰੂਮ ਦੇ ਵਿੱਚ ਹਨਾ, ਤੇ ਉਹ ਗੁਰੂ ਘਰਾਂ ਦੇ ਵਿੱਚ ਵੀ ਮੂਹਰੇ ਪਈਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਉੱਥੇ ਜਾ ਕੇ ਸੱਟੇ ਆਉਂਦੇ ਆ। ਪਈਆਂ ਹੁੰਦੀਆਂ।
ਤੇ ਦੱਸੋ ਕੀ ਇਹਦਾ ਹੱਲ ਹੋਊਗਾ ਜੇ ਅਸੀਂ ਹੁਣ ਤਾਂ ਜ਼ੋਰ ਲਾ ਕੇ ਹੰਭ ਗਏ ਹਾਂ।
ਇਹ ਜਥੇਦਾਰ ਜੀ ਇਸ ਤਰ੍ਹਾਂ ਹੋ ਸਕਦਾ ਕਿ ਜਿਹੜਾ ਲੀਗਲ ਹੈਗਾ, ਠੀਕ ਹੈ ਜੀ, ਕਿ ਲੀਗਲ ਤੌਰ 'ਤੇ ਉਦੋਂ ਇੱਕ ਬੱਚਾ ਅਤੇ ਬਜ਼ੁਰਗ, ਠੀਕ ਹੈ ਜੀ, ਜਦੋਂ ਆਪਾਂ ਬੱਚਾ ਕਹਿ ਤਾ ਅਤੇ ਬਜ਼ੁਰਗ ਕਹਿ ਤਾ, ਉਹਦੇ ਵਿੱਚ ਆਪਣੀਆਂ ਮਾਵਾਂ, ਭੈਣਾਂ, ਹੈ ਨਾ, ਵੀਰ ਭਰਾ ਸਾਰੇ ਆ ਗਏ ਹੈ ਨਾ, ਅਤੇ ਇਹ ਸਾਰੇ ਖੜ੍ਹਨਗੇ ਆਪਣੇ ਨਾਲ, ਪਰ ਲੀਗਲ ਤੌਰ 'ਤੇ।
ਹਾਂਜੀ। ਹਾਂਜੀ। ਹਾਂਜੀ।
ਲੀਗਲ ਤੌਰ 'ਤੇ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ, ਮੰਨ ਲਓ ਇਹ ਨਾ ਤਾਂ ਡੀ ਸੀ ਦੇ ਹੱਥ 'ਚ ਹੈ ਕਿਉਂਕਿ ਇੱਕ ਰੇਹੜੀ ਲਾਉਣ ਵਾਲਾ ਬੰਦਾ ਜਿਹਦੀ ਮੰਨ ਲਓ ਇਨਕਮ ਦੋ ਸੌ ਤੋਂ ਹਜ਼ਾਰ ਰੁਪਈਆ ਹੈ, ਵੱਧ ਤੋਂ ਵੱਧ ਹਜ਼ਾਰ ਰੁਪਈਆ ਅਤੇ ਘੱਟ ਤੋਂ ਘੱਟ ਦੋ ਸੌ ਰੁਪਈਆ, ਜਦੋਂ ਤੁਸੀਂ ਉਹਨੂੰ ਕਹੋਗੇ ਵੀ ਇੱਥੇ ਰੇਹੜੀ ਨਹੀਂ ਲਾਉਣੀ ਕਿ ਇੱਥੋਂ ਗੱਡੀਆਂ ਲੰਘਦੀਆਂ, ਅਤੇ ਉਹ ਆਪਦਾ ਬਚਾਅ ਕਰਦਾ ਜਾਂ ਉਹ ਹਾਵੀ ਹੁੰਦਾ।
ਹਾਂਜੀ। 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 ਹਾਂਜੀ।
ਅਤੇ ਇਹ ਜਿਹੜਾ ਮੰਨ ਲਓ ਮੰਜ਼ਰ ਹੈਗਾ ਵਾ, ਯਾਨੀ ਕਿ ਜਿਹੜੀ ਇਨਕਮ ਆ, ਇੱਕ ਦੋ ਸੌ ਵਾਲਾ ਬੰਦਾ, ਹਜ਼ਾਰ ਵਾਲਾ ਬੰਦਾ ਲੜ ਰਿਹਾ, ਅਤੇ ਜਿੱਥੋਂ ਤੇਤੀ ਕਰੋੜ ਆ ਰਿਹਾ ਵਾ, ਠੀਕ ਹੈ ਜੀ, ਅਤੇ ਗਿਆਰਾਂ ਲੱਖ ਕਰੋੜ ਰੁਪਈਆ ਆ ਰਿਹਾ ਵਾ, ਅਤੇ ਕੀ ਉਹ ਨਾ ਲੜਨਗੇ?
ਹਾਂਜੀ। ਹਾਂਜੀ। ਵਾਹਿਗੁਰੂ। ਹਾਂਜੀ। ਹਾਂਜੀ।